ਆਹ ਬੋਤਲ ਦਾ ਡਾਟ ਸਿੱਟਤਾ ਵਿੱਚ, ਉਹ ਬੰਦੇ ਨੂੰ ਚੈਲੰਜ ਦੇਤਾ ਵੀ ਇਹਨੂੰ ਹੁਣ ਬਾਹਰ ਕੱਢ, ਇਹਦੇ ਵਿੱਚੋਂ ਡੁੱਲਣਾ ਨਹੀਂ ਚਾਹੀਦਾ ਤੁਬਕਾ ਵੀ। ਦੇਖਿਆ, ਜਦ ਇਦਾਂ ਕਹਿੰਦਾ, ਸਾਨੂੰ ਇਦਾਂ ਹੀ ਜ਼ਿੰਦਗੀ ਚੈਲੰਜ ਦਿੰਦੀ ਆ। ਜ਼ਿੰਦਗੀ ਦੇ ਵਿੱਚ ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਅਸੀਂ ਸਿਰ ਸਿੱਟ ਕੇ ਬਹਿ ਜਾਂਦੇ ਆ, ਪਰ ਜਦ ਅਸੀਂ ਠੰਡੇ ਸੁਭਾਅ ਦੇ ਨਾਲ ਐਨ ਸੋਚਦੇ ਆ, ਦਿਮਾਗ ਦੀ ਸਹੀ ਵਰਤੋਂ ਕਰਦੇ ਆ, ਉਹਦਾ ਹੱਲ ਨਿਕਲ ਜਾਂਦਾ। ਕੋਈ ਇਹੋ ਜਿਹੀ ਮੁਸ਼ਕਲ ਨਹੀਂ ਜਿਹਦਾ ਹੱਲ ਨਹੀਂ ਨਿਕਲਦਾ। ਆਹ ਬੰਦੇ ਨੇ ਆਪਦਾ ਵੀ ਠੰਡੇ ਦਿਮਾਗ ਦੇ ਨਾਲ ਸੋਚਿਆ ਵੀ ਇਹਦਾ ਹੱਲ ਕੀ ਆ। ਉਹਨੇ ਆ ਤੁਹਾਡੇ ਸਾਹਮਣੇ ਡਾਟ ਜਿਹਾ ਕੱਢ ਕੇ ਬਾਹਰ ਰੱਖ ਦੇਣਾ। ਦੋਸਤੋ, ਕਦੇ ਵੀ ਮੁਸੀਬਤ ਦੇ ਟਾਈਮ, ਕਿਸੇ ਮੁਸ਼ਕਲ ਦੇ ਟਾਈਮ ਊਂਝੋ ਨਾ ਸਿਰ ਸਿੱਟ ਕੇ ਬਹਿ ਜਾਇਆ ਕਰੋ, ਢੇਰੀ ਨਾ ਢਾਇਆ ਕਰੋ। ਜ਼ਿੰਦਗੀ ਨਾਂ ਏ ਮੁਸ਼ਕਲਾਂ ਦਾ ਨਾਂ ਜ਼ਿੰਦਗੀ ਆ। ਜੇ ਖੁਸ਼ੀਆਂ ਗਮੀਆਂ ਨਾ ਹੋਈਆਂ ਤਾਂ ਫਿਰ ਜ਼ਿੰਦਗੀ ਕਾਹਦੀ? ਇਦਾਂ ਹੀ ਨੇ ਚੈਲੰਜ। ਆਹ ਬੰਦੇ ਨੇ ਫਿਰ ਉਹਦੇ ਚੈਲੰਜ ਨੂੰ ਸਵੀਕਾਰ ਕਰ ਲਿਆ ਤੇ ਆਹ ਤੁਹਾਡੇ ਸਾਹਮਣੇ ਬੈਗ ਪਾ ਲਿਆ ਵਿੱਚ। ਇਹਦੇ ਵਿੱਚ ਹੁਣ ਆਹ ਥੋੜ੍ਹੀ ਜਿਹੀ ਹਵਾ ਭਰੂਗਾ ਇਹ। ਥੋੜ੍ਹੀ ਜਿਹੀ ਹਵਾ ਭਰ ਲਈ, ਉੱਤੋਂ ਘੁੱਟ ਲਿਆ ਤੇ ਆਹ ਡਾਟ ਕੱਢ ਕੇ ਬਾਹਰ ਸਿੱਟ ਦੇਣਾ। ਦੋਸਤੋ, ਜ਼ਿੰਦਗੀ ਦੇ ਵਿੱਚੋਂ ਇਦਾਂ ਹੀ ਮੁਸ਼ਕਲਾਂ ਨੂੰ ਬਾਹਰ ਕੱਢ ਕੇ ਸਿੱਟਿਆ ਕਰੋ, ਊਂਝੋ ਨਾ ਗਲਤ ਪਾਸੇ ਨੂੰ ਤੁਰਿਆ ਕਰੋ। ਬੱਚਿਆਂ ਨੂੰ ਸਮਝਾਇਆ ਕਰੋ, ਬੱਚਿਆਂ ਨੂੰ ਇਹੋ ਜਿਹੀਆਂ ਵੀਡੀਓ ਦਿਖਾਇਆ ਕਰੋ ਵੀ ਕੋਈ ਇਹੋ ਜਿਹੀ ਮੁਸ਼ਕਲ ਨਹੀਂ ਜਿਹਦਾ ਹੱਲ ਨਾ ਹੋਵੇ ਜ਼ਿੰਦਗੀ 'ਚ।